ਵੱਡੇ ਵੀਰ ਜੁਝਾਰ ਸਿੰਘ ਜੀ, ਜੋਰਾਵਰ ਸਿੰਘ, ਛੋਟੇ ਵੀਰ ਵੱਡਿਆਂ ਬਾਰੇ ਪੁੱਛਦੇ ਨੇ। ਹੁਣ ਇੱਥੇ ਦਾਦੀ ਨਾਲ ਰਸਤੇ ਵਿੱਚ ਗੱਲਾਂ ਕਰਦੇ ਕਰਦੇ ਸਾਹਿਬਜ਼ਾਦੇ ਪੈਂਡਾ ਤੇ ਕਰਦੇ ਨੇ ਜੀ। ਦਾਦੀ ਸੇ ਬੋਲੇ, ਆਪਣੇ ਸਿਪਾਹੀ ਕਿੱਧਰ ਗਏ? ਦਾਦੀ ਨੂੰ ਬੋਲਣ ਲੱਗੇ, ਦਾਦੀ ਮਾਂ, ਅਨੰਦਪੁਰ ਕਿੰਨਾ ਸੋਹਣਾ ਸੀ, ਕਿੰਨੇ ਸਿੱਖ ਸੈਨਿਕ ਸੀ, ਕਿੰਨੇ ਸਾਡੇ ਕੋਲ ਸਿਪਾਹੀ ਸੀ, ਜਾਨ ਤੋਂ ਪਿਆਰੇ ਸਿੱਖ ਸੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਬਾਬਾ ਜੈਤਾ ਸਿੰਘ ਜੀ, ਕਿੰਨੇ ਪਿਆਰੇ ਸਾਡੇ ਸਿੱਖ ਸੀ, ਬਾਬਾ ਸੰਗਤ ਸਿੰਘ ਜੀ। ਦਾਦੀ ਮਾਂ, ਉਹ ਸਾਰਾ ਕਾਫਲਾ ਗੁਰੂ ਨਾਲ ਤੁਰਦਾ ਸੀ। ਸਤਿਗੁਰੂ ਜੀ ਤਖਤਾਂ ਤੇ ਬਹਿੰਦੇ ਸੀ, ਸਿਰ ਤੇ ਕਲਗੀ ਸਜਦੀ ਸੀ। ਇੰਨੀ ਸ਼ਾਹੀ ਠਾਠ ਬਾਠ ਸੀ ਸਾਡੇ ਪਿਤਾ ਦੀ। दादी से बोले, अपने सिपाही किधर गए? दरिया में हमको छोड़ के राही किधर गए? ਉਹ ਸਰਸਾ ਦੇ ਕੰਢੇ ਤੇ ਸਾਨੂੰ ਛੱਡ ਕੇ ਪਤਾ ਨਹੀਂ ਕਿੱਧਰ ਚਲੇ ਗਏ। ਤੜਪਾ ਕੇ ਹਾਏ ਸੂਰਤੇ ਮਾਹੀ ਕਿੱਧਰ ਗਏ? ਉਹ ਸੋਹਣੀ ਸੂਰਤ ਵਾਲਾ ਮਾਹੀ, ਕਲਗੀਆਂ ਵਾਲਾ ਪਿਤਾ ਸਾਨੂੰ ਤੜਫਾ ਕੇ ਕਿੱਧਰ ਚਲਾ ਗਿਆ? ਅੱਬਾ ਵਗਾ ਕੇ ਲਸ਼ਕਰ ਸਾਈ ਕਿੱਧਰ ਗਏ? ਸਾਡੇ ਅੱਬਾ, ਅੱਬਾ ਜਾਨ ਕਿੱਧਰ ਗਏ? ਕਿਉਂਕਿ ਕਵੀ ਮੁਸਲਮਾਨ ਇੱਕ ਲਿਖਦਾ ਲਿਖਾਰੀ, ਅੱਬਾ ਪਿਓ। भाई भी हमको भूल गए शोक जंग में। ਤੁਸੀਂ, ਦਾਦੀ ਮਾਂ ਕਹਿੰਦੀ ਸੀ, ਬੇਟਾ, ਉਹ ਜੰਗ ਦੇ ਮੈਦਾਨ ਵਿੱਚ ਗਏ ਨੇ ਤੁਹਾਡੇ ਵੱਡੇ ਵੀਰ ਤੇ ਤੁਹਾਡੇ ਪਿਤਾ ਜੀ। ਸਾਹਿਬਜ਼ਾਦੇ ਫਤਿਹ ਸਿੰਘ ਕਹਿਣ ਲੱਗੇ ਤੋਤਲੀ ਆਵਾਜ਼ ਵਿੱਚ, ਆਵਾਜ਼ ਵੀ ਤੋਤਲੀ ਹੈ ਜੀ। भाई भी हमको भूल गए शोक जंग में। ਉਹ ਬੰਦੂਕ ਚਲਾਉਣ ਦਾ ਆਨੰਦ, ਲੜਾਈ ਦਾ ਸ਼ੌਕ, ਉਹ ਸਾਨੂੰ ਭੁੱਲ ਗਏ। अपना ख़याल तक नहीं झोंक तुफंग में। ਸਾਡਾ ਖਿਆਲ ਤੱਕ ਨਹੀਂ ਹੈ। ਜਦ ਹੁਣ ਇਹ ਸਾਰੀਆਂ ਗੱਲਾਂ ਸਾਹਿਬਜ਼ਾਦੇ ਆਪਣੀ ਦਾਦੀ ਮਾਂ ਨਾਲ ਕਰਦੇ, ਇੱਕ ਵੱਖਰਾ ਪੈਂਡਾ, ਇੱਕ ਔਖਾ ਪੈਂਡਾ ਜੀ। ਸਿਆਲ ਦੀਆਂ ਠੰਡੀਆਂ ਰਾਤਾਂ, ਪੋਹ ਦਾ ਮਹੀਨਾ, ਹਵਾ ਕਿੰਨੀ ਵਗ ਰਹੀ ਹੈ, ਸੀਨਾ ਚੀਰਦੀ ਹੈ, ਨਿੱਕੇ ਨਿੱਕੇ ਨੰਨ੍ਹੇ ਨੰਨ੍ਹੇ ਹੱਥ ਵੀ ਠਰਦੇ ਨੇ, ਬੁੱਲ੍ਹ ਕੰਬਦੇ ਨੇ, ਸੁੰਨ ਹੋ ਰਿਹਾ ਸਰੀਰ, ਤਨ ਉੱਤੇ ਕੋਈ ਮੋਟਾ ਕੱਪੜਾ ਨਹੀਂ ਹੈ। ਦਾਦੀ ਹੁਣ ਉਹਨਾਂ ਬੱਚਿਆਂ ਨੂੰ ਕੀ ਦੱਸੇ, ਕਿਵੇਂ ਸਮਝਾਵੇ? ਹੁਣ ਇੱਕ ਅਗਲੀ ਜਿਹੜੀ ਕਵੀ ਜੀ ਪੇਸ਼ਕਾਰੀ ਕਰਦੇ ਨੇ, जब रण से अजीत जीत के तशरीफ लाएंगे। ਹੁਣ ਫਤਿਹ ਸਿੰਘ ਬੋਲਿਆ, ਦਾਦੀ ਮਾਂ, ਜਦੋਂ ਅਜੀਤ ਸਿੰਘ ਵੀਰਾ, ਵੱਡਾ ਵੀਰ ਸਾਡਾ ਜੰਗ ਤੋਂ ਜਿੱਤ ਕੇ ਆਵੇਗਾ। ਹੁਣ ਇਹਨਾਂ ਛੋਟਿਆਂ ਨੂੰ ਨਹੀਂ ਪਤਾ ਵੀ ਅਜੀਤ ਸਿੰਘ ਤਾਂ ਚਮਕੌਰ ਦੀ ਜੰਗ ਅੰਦਰ ਸ਼ਹਾਦਤ ਦਾ ਜਾਮ ਪੀ ਗਏ ਨੇ, ਉਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾਦਾ ਜੀ ਕੋਲ ਪਹੁੰਚ ਗਏ ਨੇ। जब रण से अजीत जीत के तशरीफ लाएंगे, अब्बा के साथ जिस घड़ी जुझार आएंगे। ਸਾਡੇ ਅੱਬਾ ਨਾਲ, ਸਾਡੇ ਪਿਤਾ ਨਾਲ ਜਦੋਂ ਅਜੀਤ ਤੇ ਜੁਝਾਰ ਆਉਣਗੇ, करके गिला हर एक से हम रूठ जाएंगे। ਗਿਲਾ ਕਰਨਾ, ਗੁੱਸਾ ਕਰਨਾ, ਬੱਚਿਆਂ ਵਿੱਚ ਹੁੰਦਾ ਹੀ ਹੈ ਜੀ, ਬੱਚੇ ਜਿੱਦ ਵੀ ਕਰਦੇ ਨੇ, ਪਰ ਉਹ ਬਾਬੇ ਬੜੀ ਕਰਨੀ ਦੇ ਮਾਲਕ ਨੇ ਨਾ। ਕਵੀ ਜੀ ਲਿਖਦੇ ਨੇ, "करके गिला हम हर एक से रूठ जाएंगे।" ਅਸੀਂ ਗਿਲਾ ਕਰਾਂਗੇ। ਜਦੋਂ ਪਿਤਾ ਜੀ ਆਉਣਗੇ, ਅਜੀਤ ਵੀਰਾ ਆਊਗਾ, ਜੁਝਾਰ ਵੀਰਾ ਆਊਗਾ, ਅਸੀਂ ਗਿਲਾ ਕਰਾਂਗੇ ਬਹੁਤ ਜ਼ਿਆਦਾ। ਦੋਵੇਂ ਭਰਾ ਕਹਿ ਰਹੇ ਨੇ ਛੋਟੇ, "करके गिला रूठ जाएंगे", ਰੁੱਸ ਜਾਵਾਂਗੇ ਅਸੀਂ। ਮਾਤਾ ਕਭੀ, ਪਿਤਾ ਕਭੀ ਭਾਈ ਮਨਾਏਂਗੇ। ਕਦੇ ਸਾਨੂੰ ਮਾਤਾ ਜੀ ਮਨਾਉਣਗੇ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਕਦੇ ਸਾਨੂੰ ਪਿਤਾ ਜੀ ਮਨਾਉਣਗੇ, ਕਦੇ ਸਾਨੂੰ ਵੱਡੇ ਭਾਈ ਮਨਾਉਣਗੇ। ਬੱਚਿਆਂ ਨੂੰ ਰੁੱਸ ਜਾਂਦੇ ਨੇ ਜੀ, ਆਪਾਂ ਲਾਲਚ ਦੇ ਕੇ ਪਿਆਰ ਨਾਲ ਉਹਨਾਂ ਨੂੰ ਕਹਿੰਦੇ ਆ ਵੀ ਬੇਟਾ ਮੰਨ ਜਾਓ। ਹੁਣ ਦੇਖੋ, ਇਹ ਕਵੀ ਜੀ ਲਿਖਦੇ ਨੇ, "हमको गले लगा के कहेंगे वो बार बार।" ਕਵੀ ਜੀ ਲਿਖਦੇ ਨੇ, ਜਦੋਂ ਉਹ ਸਾਰਾ ਪਰਿਵਾਰ, ਹੁਣ ਇਹ ਤਾਂ ਆਪਾਂ ਜਾਣਦੇ ਜੀ, ਸਾਰਾ ਪਰਿਵਾਰ ਦੁਬਾਰਾ ਕਦੇ ਮਿਲਿਆ ਨਹੀਂ ਹੈ। ਇੱਕ ਵਾਰ ਵਿਛੜ ਗਏ, ਇਹ ਪਰਿਵਾਰ ਨਹੀਂ ਮਿਲਿਆ। ਕਵੀ ਜੀ ਲਿਖਦੇ ਨੇ, "हमको गले लगा के कहेंगे वो बार बार।" ਜਦੋਂ ਆ ਜਾਣਗੇ ਨਾ ਸਾਡੇ ਕੋਲ ਦਾਦੀ ਮਾਂ, ਹੁਣ ਦਾਦੀ ਵਿਚਾਰੀ, ਦਾਦੀ ਨੂੰ ਪਤਾ ਵੀ ਕੀ ਵਾਪਰਿਆ। ਦਾਦੀ ਵਿਚਾਰੀ ਸਾਰੀਆਂ ਗੱਲਾਂ ਸੁਣੀ ਜਾਂਦੀ ਹੈ, ਦਾਦੀ ਕੋਲ ਜਵਾਬ ਤਾਂ ਨਹੀਂ ਕੋਈ ਹੈ, ਪਰ ਹੌਸਲਾ ਦੇਈ ਜਾਂਦੀ ਹੈ। ਦਾਦੀ ਸਾਰੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਹੌਸਲਾ ਦੇਈ ਜਾਂਦੀ ਹੈ, "मान जाओ, लेकिन हम नहीं मानेंगे ਜ਼ਿਨਹਾਰ।" ਪਰ ਸਾਨੂੰ ਉਹ ਮਨਾਣਗੇ, ਸਾਨੂੰ ਗੋਦੀ 'ਚ ਵੀ ਬਿਠਾਉਣਗੇ, ਪਰ ਇਹ ਛੋਟੇ ਸਾਹਿਬਜ਼ਾਦੇ ਕਹਿੰਦੇ, ਅਸੀਂ ਮੰਨਾਂਗੇ ਨਹੀਂ। ਇਹ ਦਾਸਤਾਨ ਜਦੋਂ ਕਵੀ ਜੀ ਕਲਮ ਫੜਦੇ ਨੇ ਨਾ, ਕਲਮ ਨਾਲ ਲਿਖਦੇ ਨੇ, ਕਵੀ ਆਪ ਕਹਿੰਦਾ ਹੈ ਕਿ ਮੇਰੇ ਤੋਂ ਲਿਖਿਆ ਨਹੀਂ ਜਾਂਦਾ। ਦੁਨੀਆ ਦੇ ਅੰਦਰ, ਸੰਸਾਰ ਅੰਦਰ ਇੰਨਾ ਕਹਿਰ ਕਿਤੇ ਨਹੀਂ ਵਾਪਰਿਆ। ਕਿਸੇ ਮਰਜ਼ੀ ਧਰਮ ਨੂੰ ਪੜ੍ਹ ਕੇ ਵੇਖ ਲਓ, ਕਿਸੇ ਧਰਮ ਦੀ ਹਿਸਟਰੀ ਪੜ੍ਹ ਕੇ ਵੇਖ ਲਓ, ਜਿੱਡਾ ਕਹਿਰ ਗੁਰੂ ਦੇ ਲਾਲਾਂ ਤੇ ਵਾਪਰਿਆ ਨਾ, ਕਿਤੇ ਨਹੀਂ ਵਾਪਰਿਆ ਜੀ। ਇਸਲਾਮ ਨਹੀਂ ਕਹਿੰਦਾ।